ਲਓ ਜੀ, ਨਵਾਂ ਦਿਨ, ਨਵੀਂ ਸਵੇਰ ਤੇ ਨਵੀਆਂ ਸਬਜ਼ੀਆਂ। ਲੈ ਮੈਂ ਤੇ ਮੰਜੀ ਤੇ ਬਹਿ ਕੇ ਦਸ ਵਜੇ ਵਾਲੀ ਚਾਹ ਪੀਣ ਆਈ ਸੀ ਤੇ ਮੰਜੀ ਤੇ ਸਬਜ਼ੀਆਂ ਨੇ ਮੱਲੀ ਹੋਈ। ਕਿਵੇਂ ਸੋਹਣੀ ਤਰ੍ਹਾਂ ਫੱਬ ਕੇ ਬੈਠੀਆਂ ਹੋਈਆਂ ਨੇ, ਕਿਤੇ ਚਿੱਟੀਆਂ, ਕਿਤੇ ਹਰੀਆਂ ਤੇ ਕਿਤੇ ਆ ਬੈਂਗਣੀ ਜੀਆਂ। ਤੇ ਚਲੋ ਜੀ, ਇਹਨਾਂ ਦੇ ਨਾਲ ਹੀ ਮੈਂ ਬਹਿਣਾ, ਕਿਉਂਕਿ ਇਹਨਾਂ ਦੇ ਵਿੱਚ ਹੀ ਤੇ ਮੈਂ ਸਾਰੀ ਦਿਹਾੜੀ ਰਹਿਣਾ। ਥੋੜ੍ਹੀ ਜਿਹੀ ਥਾਂ ਤਾਂ ਪਈ ਹੈ ਸਾਈਡ ਤੇ, ਇੱਥੇ ਬਹਿ ਜਾਂਦੀ ਹਾਂ ਤੇ ਨਾਲ ਪੀਂਦੀ ਹਾਂ ਚਾਹ। ਤੇ ਸੋਚ ਰਹੀ ਹਾਂ ਗੋਂਗਲੂ ਧਰਾਂ ਕਿ ਮੂਲੀਆਂ ਧਰਾਂ ਕਿ ਪਾਲਕ ਧਰਾਂ। ਤੇ ਧਨੀਆ ਤੇ ਵਿਚਾਰਾ ਇਹੋ ਜਿਹੀ ਚੀਜ਼ ਹੈ, ਜਿਹਦੇ ਵਿੱਚ ਵੀ ਪਾਵਾਂਗੀ ਉਹਦੇ 'ਚ ਇਹਨੇ ਚੁੱਪ ਕਰਕੇ ਪੈ ਜਾਣਾ, ਇਹਨੇ ਕਿਹੜਾ ਬੋਲਣਾ। ਬੜੀ ਸੋਚ ਵਿਚਾਰ ਤੋਂ ਬਾਅਦ ਮੈਨੂੰ ਆਹ ਕੰਬੀਨੇਸ਼ਨ ਵਧੀਆ ਲੱਗਾ ਗੋਂਗਲੂ ਤੇ ਪਾਲਕ ਦਾ। ਤਾਂ ਮੈਂ ਸੋਚਿਆ ਚਲੋ ਗੋਂਗਲੂ ਤੇ ਪਾਲਕ ਦਾ ਆਪਾਂ ਸਾਗ ਬਣਾਉਂਦੇ ਹਾਂ। ਤੇ ਇਹੀ ਸੋਚਦਿਆਂ ਸੋਚਦਿਆਂ ਮੈਂ ਗੋਂਗਲੂ ਛਿੱਲਣੇ ਸ਼ੁਰੂ ਕਰ ਦਿੱਤੇ। ਸਾਡੀ ਔਰਤਾਂ ਦੀ ਦਿਹਾੜੀ ਤਾਂ ਐਂ ਹੀ ਲੰਘ ਜਾਂਦੀ ਏ, ਇਹੀ ਸੋਚਦਿਆਂ ਕਿ ਅੱਜ ਕੀ ਧਰੀਏ, ਅੱਜ ਕੁਛ ਹੈ ਨਹੀਂ ਧਰਨ ਨੂੰ। ਤੇ ਜੇ ਸਬਜ਼ੀਆਂ ਚਾਰ ਆ ਜਾਂਦੀਆਂ ਨੇ ਤਾਂ ਫਿਰ ਆਖੀਦਾ ਵੀ ਹੁਣ ਇਹਨਾਂ ਚੋਂ ਕੀ ਧਰੀਏ। ਬਸ ਇਹਨਾਂ ਚੀਜ਼ਾਂ 'ਚ ਹੀ ਉਲਝੇ ਰਹੀਦਾ ਸਾਰੀ ਦਿਹਾੜੀ, ਕੀ ਧਰੀਏ, ਕੀ ਬਣਾਈਏ, ਸਵੇਰੇ ਕੀ ਧਰਨਾ, ਦੁਪਹਿਰ ਕੀ ਬਣਾਵਾਂਗੇ, ਰਾਤ ਨੂੰ ਕੀ ਧਰਨਾ। ਇਹਨਾਂ ਵਿੱਚੋਂ ਕੱਟਦਿਆਂ ਕਟਾਉਂਦਿਆਂ ਕੋਈ ਦੋ ਬੰਦੇ ਬਾਹਰ ਆ ਜਾਂਦੇ ਨੇ, ਲਓ ਜੀ ਚਾਹ ਬਣਾ ਦਿਓ ਚਾਰ ਕੱਪ, ਤਾਂ ਉਹਨਾਂ ਦੀ ਚਾਹ ਬਣਾਉਣ ਚਲੇ ਜਾਈਦਾ। ਤੇ ਬਸ ਆਰੇ ਲੱਗੇ ਰਹੀਦਾ ਸਾਰੀ ਦਿਹਾੜੀ ਇਹਨਾਂ ਕੰਮਾਂ 'ਚ ਹੀ। ਕੁਝ ਸਿਆਲਾਂ ਦੀਆਂ ਦਿਹਾੜੀਆਂ ਛੋਟੀਆਂ ਹੁੰਦੀਆਂ ਨੇ ਤੇ ਸਿਆਲਾਂ ਵਿੱਚ ਪੱਤੇਦਾਰ ਸਬਜ਼ੀਆਂ ਹੁੰਦੀਆਂ ਨੇ ਤੇ ਇਹਨਾਂ ਨੂੰ ਛਿੱਲਦਿਆਂ ਕਰਦਿਆਂ ਹੀ ਸਾਰੀ ਦਿਹਾੜੀ ਲੱਥ ਜਾਂਦੀ ਏ। ਤੇ ਢਾਈ ਵਜੇ ਤੋਂ ਬਾਅਦ ਦਿਨ ਐਂ ਡਿੱਗਦਾ ਜਿਵੇਂ ਬਟਨ ਬੰਦ ਕਰਕੇ ਰਾਤ ਪਾਈ ਹੁੰਦੀ ਏ। ਤੇ ਇੱਥੇ ਮੈਂ ਗੋਂਗਲੂਆਂ ਨੂੰ ਛਿੱਲ ਲਿਆ ਤੇ ਹੁਣ ਇਹਨਾਂ ਨੂੰ ਇੱਕ ਵਾਰੀ ਚੰਗੀ ਤਰ੍ਹਾਂ ਧੋਵਾਂਗੀ ਛਿੱਲਣ ਤੋਂ ਬਾਅਦ, ਕਿਉਂਕਿ ਇਹ ਖੇਤ ਚੋਂ ਆਈ ਸੀ ਤੇ ਖੇਤ ਦੇ ਵਿੱਚ ਜਿਹੜੇ ਧੋਤੇ ਸੀ ਉਹਨਾਂ ਨੇ ਮੋਟਰ ਤੇ, ਤੇ ਹੁਣ ਘਰ ਆਏ ਨੇ ਤੇ ਹੁਣ ਛਿੱਲ ਕੇ ਹੁਣ ਹੀ ਮੈਂ ਧੋ ਰਹੀ ਹਾਂ ਇਹਨਾਂ ਨੂੰ। ਤੇ ਧੋ ਕੇ ਹੁਣ ਇਹਨਾਂ ਨੂੰ ਕੱਟ ਲੈਂਦੇ ਹਾਂ। ਇੱਥੇ ਮੈਂ ਸਾਰੇ ਗੋਂਗਲੂਆਂ ਨੂੰ ਮੋਟੇ-ਮੋਟੇ ਹੀ ਕੱਟ ਲਿਆ। ਇਹਨਾਂ ਨੂੰ ਬਰੀਕ ਕੱਟਣ ਦੀ ਲੋੜ ਨਹੀਂ, ਕਿਉਂਕਿ ਇਹ ਜਿਹੜੇ ਸ਼ਲਗਮ ਨੇ ਬੜੀ ਜਲਦੀ ਗਲ ਜਾਂਦੇ ਨੇ, ਇਸ ਲਈ ਇਹਨਾਂ ਨੂੰ ਮੋਟੇ-ਮੋਟੇ ਹੀ ਆਪਾਂ ਰੱਖੇ ਆ। ਤੇ ਸਾਰੇ ਗੋਂਗਲੂ ਮੈਂ ਕੱਟ ਲਏ ਨੇ। ਹੁਣ ਇਹਨਾਂ ਨੂੰ ਰੱਖਦੇ ਹਾਂ ਸਾਈਡ ਤੇ ਤੇ ਪਾਲਕ ਨੂੰ ਧੋ ਕੇ ਲਿਆਉਂਦੇ ਹਾਂ। ਤੇ ਇੱਥੇ ਮੈਂ ਪਾਲਕ ਧੋ ਕੇ ਲੈ ਆਈ ਹਾਂ ਤੇ ਹੁਣ ਇਹਨਾਂ ਨੂੰ ਵੀ ਕੱਟ ਲੈਂਦੀ ਹਾਂ। ਇੱਥੇ ਸਾਰੇ ਪੱਤੇ ਇਕੱਠੇ ਕਰਕੇ ਮੈਂ ਕਰਦ ਨਾਲ ਹੀ ਕੱਟ ਰਹੀ ਹਾਂ ਤੇ ਕਰਦ ਦੇ ਨਾਲ ਬਰੀਕ ਬਰੀਕ ਇਹਨਾਂ ਨੂੰ ਕੱਟ ਲੈਣਾ। ਤੇ ਇੱਥੇ ਪਾਲਕ ਮੈਂ ਦੋ ਕੁ ਗੁੱਛੀਆਂ ਦੇ ਲਗਭਗ ਕੱਟਾਂਗੀ, ਬਾਹਲੀ ਜ਼ਿਆਦਾ ਪਾਲਕ ਦੀ ਲੋੜ ਨਹੀਂ ਹੁੰਦੀ। ਦੇਖੋ ਜੀ, ਨਾ ਤਾਂ ਇੱਥੇ ਕੋਈ ਗੋਂਗਲੂਆਂ ਦਾ ਹਿਸਾਬ ਕਿਤਾਬ ਸੀ, ਜਿੰਨੇ ਕੁ ਗੋਂਗਲੂ ਆਏ ਮੈਂ ਉਹਨਾਂ ਨੂੰ ਛਿੱਲ ਲਿਆ, ਕੱਟ ਲਿਆ, ਜਿਹੜਾ ਕੋਈ ਵਿੱਚੋਂ ਖਰਾਬ ਨਿਕਲਿਆ ਉਹਨੂੰ ਵੀ ਬਾਹਰ ਕੱਢ ਦਿੱਤਾ। ਤੇ ਇਸੇ ਤਰ੍ਹਾਂ ਹੀ ਪਾਲਕ ਦਾ ਵੀ ਹਿਸਾਬ ਕਿਤਾਬ ਏ, ਆਪਣੇ ਹਿਸਾਬ ਨਾਲ ਹੀ ਮੈਂ ਪਾਲਕ ਪਾ ਰਹੀ ਹਾਂ, ਕੋਈ ਇਹਦਾ ਮਿਣਿਆ ਤੋਲਿਆ ਚੀਜ਼ਾਂ ਨਹੀਂ ਹੈਗੀਆਂ, ਕਿਉਂਕਿ ਪਹਿਲੇ ਤੋਂ ਜਿਵੇਂ ਆਉਂਦਾ ਅਸੀਂ ਇਸੇ ਤਰ੍ਹਾਂ ਹੀ ਬਣਾ ਲੈਂਦੇ ਹਾਂ ਜ਼ਿਆਦਾਤਰ ਜਦੋਂ ਘਰ ਦੀ ਸਬਜ਼ੀ ਹੁੰਦੀ ਏ। ਤੇ ਜਿਹੜੀਆਂ ਭੈਣਾਂ ਹਰ ਰੋਜ਼ ਸਬਜ਼ੀ ਬਣਾਉਂਦੀਆਂ ਨੇ ਨਾ, ਤੇ ਉਹਨਾਂ ਨੂੰ ਕੋਈ ਇੰਨੀਆਂ ਮਿਣ ਤੋਲ ਕੇ ਦੱਸਣ ਦੀ ਲੋੜ ਨਹੀਂ ਹੁੰਦੀ, ਉਹਨਾਂ ਨੂੰ ਪਤਾ ਹੁੰਦਾ ਵੀ ਕਿੰਨੀ ਕੁ ਚੀਜ਼ ਇਹਦੇ ਵਿੱਚ ਪਏਗੀ ਤੇ ਕਿੰਨੇ ਕੁ ਨਾਲ ਇਹ ਚੀਜ਼ ਸਵਾਦ ਬਣ ਜਾਣੀ ਹੈ। ਤੇ ਲਓ ਜੀ, ਮੈਂ ਅੰਦਰ ਲੈ ਆਈ ਹਾਂ ਤੇ ਇੱਥੇ ਮੈਂ ਭਾਂਡੇ ਵਿੱਚ ਪਾ ਦਿੱਤੇ ਨੇ ਗੋਂਗਲੂ ਤੇ ਨਾਲ ਹੀ ਪਾ ਦਿੱਤਾ ਨਮਕ ਤੇ ਅੱਧਾ ਕੁ ਚਮਚ ਹਲਦੀ ਪਾ ਕੇ ਇੱਕ ਗਲਾਸ ਪਾਣੀ ਪਾਇਆ। ਤੇ ਹੁਣ ਆਪਾਂ ਇੰਡਕਸ਼ਨ ਚਲਾ ਦਿਆਂਗੇ। ਲਾਈਟ ਹੈਗੀ ਸੀ ਤੇ ਮੈਂ ਸੋਚਿਆ ਚਲੋ ਇੰਡਕਸ਼ਨ ਤੇ ਹੀ ਬਣਾ ਲੈਂਦੇ। ਗੋਂਗਲੂਆਂ ਨੂੰ ਅੰਦਰ ਰਿੱਝਣਾ ਰੱਖ ਕੇ ਮੈਂ ਬਾਹਰ ਆ ਕੇ ਦੁਬਾਰਾ ਫਿਰ ਮੈਂ ਪਿਆਜ਼, ਅਦਰਕ ਤੇ ਲਸਣ ਨੂੰ ਛਿੱਲਿਆ ਤੇ ਸਾਰੇ ਜਿਹੜੇ ਖਲਾਰੇ ਖਲੂਰੇ ਸੀ, ਛਿਲਕੇ ਸੀ, ਉਹਨਾਂ ਨੂੰ ਸੱਟ ਆਈ ਹਾਂ ਤੇ ਇਹਨਾਂ ਨੂੰ ਧੋ ਕੇ ਲਿਆ ਕੇ ਬੈਠ ਗਈ ਹਾਂ ਦੁਬਾਰਾ ਫਿਰ ਤੋਂ ਕੱਟਣ ਦੇ ਲਈ।
ਇਹ ਸਾਰਾ ਸਮਾਨ ਆਪਾਂ ਤੜਕੇ ਲਈ ਤਿਆਰ ਕਰ ਰਹੇ ਹਾਂ। ਤੇ ਤੜਕਾ ਕੱਟਦੀ ਮੈਂ ਸੋਚ ਰਹੀ ਸੀ ਵੀ ਇੱਕ ਚੀਜ਼ ਰਹਿ ਗਈ ਏ, ਹਰੀਆਂ ਮਿਰਚਾਂ। ਤੇ ਹੁਣ ਹਰੀਆਂ ਮਿਰਚਾਂ ਦਾ ਕੀ ਕੀਤਾ ਜਾਵੇ? ਕਿਸੇ ਜਵਾਕ ਦਾ ਤਰਲਾ ਮਾਰਨਾ ਪੈਣਾ ਵੀ ਹਰੀਆਂ ਮਿਰਚਾਂ ਲਿਆ ਦੇ। ਜੇ ਤਾਂ ਲਿਆ ਦਿੱਤੀਆਂ ਫਿਰ ਤਾਂ ਆਪਾਂ ਇਹਦੇ ਵਿੱਚ ਪਾ ਦਿਆਂਗੇ, ਨਹੀਂ ਤਾਂ ਫਿਰ ਆਪਾਂ ਲਾਲ ਮਿਰਚਾਂ ਹੀ ਪਾ ਦਿਆਂਗੇ। ਪਿੰਡਾਂ ਦੇ ਵਿੱਚ ਇਸ ਚੀਜ਼ ਦਾ ਬਹੁਤ ਔਖਾ ਹੁੰਦਾ ਹੈ, ਜੇ ਤਾਂ ਰੇਹੜੀ ਵਾਲਾ ਭਾਈ ਆ ਗਿਆ ਤਾਂ ਸਬਜ਼ੀ ਲੈ ਲਈ, ਜਾਂ ਫਿਰ ਆਪਣੀ ਪੈਲੀ ਤੋਂ ਸਬਜ਼ੀ ਆ ਗਈ, ਤੇ ਜਿਹੜੀਆਂ ਚੀਜ਼ਾਂ ਨਹੀਂ ਮਿਲਦੀਆਂ ਉਹਨਾਂ ਲਈ ਫਿਰ ਔਖੇ ਹੋਣਾ ਪੈਂਦਾ। ਜਦੋਂ ਕਿਸੇ ਨੇ ਸ਼ਹਿਰ ਜਾਣਾ ਉਦੋਂ ਹੀ ਲੈ ਕੇ ਆਉਣੀਆਂ ਨੇ। ਤੇ ਅੱਜ ਮੇਰੇ ਕੋਲ ਹਰੀਆਂ ਮਿਰਚਾਂ ਨਹੀਂ, ਤਾਂ ਫਿਰ ਮੈਂ ਸੋਚ ਰਹੀ ਸੀ ਹੁਣ ਕੀ ਕਰੀਏ, ਤੇ ਫਿਰ ਕਿਸੇ ਜਵਾਕ ਦਾ ਤਰਲਾ ਵੀ ਮਾਰਿਆ ਨਾਲ ਨਾਲ ਤੜਕਾ ਕੱਟਦੀ ਨੇ, ਹੋ ਸਕਦਾ ਕੋਈ ਜਣਾ ਲੈ ਆਵੇ ਤੇ ਫਿਰ ਆਪਾਂ ਪਾ ਦਿਆਂਗੇ ਇਹਦੇ ਵਿੱਚ। ਤੇ ਇੱਥੇ ਮੈਂ ਲਸਣ ਵੀ ਕੱਟ ਲਿਆ ਬਰੀਕ ਬਰੀਕ, ਤੇ ਨਾਲ ਹੀ ਅਦਰਕ ਵੀ ਕੱਟ ਰਹੀ ਹਾਂ। ਅੱਛਾ, ਤੜਕਾ ਕੱਟਣ ਤੋਂ ਪਹਿਲਾਂ ਨਾ ਮੈਂ ਦੋ ਵਜੇ ਵਾਲੀ ਚਾਹ ਬਣਾ ਕੇ ਪਿਆ ਆਈ ਹਾਂ ਸਾਰਿਆਂ ਨੂੰ। ਜਿਹੜਾ ਕਿਸੇ ਨੇ ਖਾਣਾ ਖਾਣਾ ਸੀ ਖਾਣਾ ਖਾਧਾ, ਚਾਹ ਵਾਲਿਆਂ ਨੇ ਚਾਹ ਪੀਤੀ ਏ, ਤੇ ਉਸ ਤੋਂ ਬਾਅਦ ਮੈਂ ਤੜਕਾ ਕੱਟਣਾ ਸ਼ੁਰੂ ਕੀਤਾ। ਤੇ ਹਜੇ ਬੰਦੇ ਕਹਿਣਗੇ ਜੀ ਬੀਬੀਆਂ ਕਰਦੀਆਂ ਕੀ ਨੇ, ਸਾਰੀ ਦਿਹਾੜੀ ਵਿਹਲੀਆਂ ਰਹਿੰਦੀਆਂ ਨੇ ਘਰ ਦੇ ਵਿੱਚ, ਇਹਨਾਂ ਨੂੰ ਕਿਹੜਾ ਕੋਈ ਕੰਮ। ਬੰਦਾ ਪੁੱਛੇ ਜਿਹੜਾ ਤੁਸੀਂ ਸਾਰੀ ਦਿਹਾੜੀ ਖਾਂਦੇ ਹੋ, ਇਹ ਕਿਹੜਾ ਹੋਟਲ ਤੋਂ ਆਰਡਰ ਹੋਇਆ ਹੁੰਦਾ, ਇਹ ਅਸਕਰ ਸਾਡੇ ਹੱਥਾਂ 'ਚੋਂ ਹੀ ਪੱਕ ਕੇ ਤੁਹਾਡੇ ਤੱਕ ਪਹੁੰਚਦਾ। ਤੇ ਸਾਰੀ ਦਿਹਾੜੀ ਸੌ ਕੰਮ ਹੁੰਦੇ ਨੇ, ਕੱਪੜੇ ਹੀ ਨਹੀਂ ਮਾਣ ਸਿਆਲਾਂ ਵਾਲੇ, ਸਵੇਰੇ ਕੱਪੜੇ ਧੋਈਦੇ ਨੇ, ਸਾਰੀ ਦਿਹਾੜੀ ਸੁੱਕਦੇ ਨਹੀਂ, ਕਦੀ ਅੰਦਰ ਸੱਟੀਦੇ ਨੇ, ਕਦੀ ਬਾਹਰ ਸੱਟੀਦੇ ਨੇ, ਤੇ ਕਈ ਵਾਰ ਦੋ ਦੋ ਤਿੰਨ ਤਿੰਨ ਦਿਨ ਲੱਗ ਜਾਂਦੇ ਨੇ ਉਹਨਾਂ ਨੂੰ ਸੁੱਕਦਿਆਂ, ਫਿਰ ਉਹਨਾਂ ਨੂੰ ਸਾਂਭਣਾ, ਤੇ ਹੋਰ ਵੀ ਘਰ ਦੇ ਸੌ ਕੰਮ ਹੁੰਦੇ ਨੇ। ਪਰ ਹਾਂ, ਬੰਦੇ ਆਪਣੇ ਕੰਮਾਂ 'ਚ ਐਕਸਪਰਟ ਨੇ, ਉਹਨਾਂ ਨੂੰ ਸਾਡੇ ਕੰਮਾਂ ਦੀ ਕੀ ਸਮਝ ਲੱਗਣੀ ਹੈ। ਅਸੀਂ ਇੱਕ ਗੱਲ ਮੂੰਹੋਂ ਕੱਢਦੇ ਹਾਂ ਤੇ ਉਹ ਸਾਡੀ ਪੂਰੀ ਕਰਦੇ ਨੇ, ਸਾਡੇ ਨਖਰੇ ਚੁੱਕਦੇ ਨੇ, ਤਾਂ ਫਿਰ ਅਸੀਂ ਉਹਨਾਂ ਦੇ ਨਖਰੇ ਝੱਲ ਵੀ ਨਹੀਂ ਸਕਦੀਆਂ। ਉਹ ਵੀ ਵਿਚਾਰੇ ਸਾਰੀ ਦਿਹਾੜੀ ਕਮਾ ਕੇ ਲਿਆਉਂਦੇ ਨੇ, ਤੇ ਉਹਨਾਂ ਨੂੰ ਤੇ ਬਾਹਲਾ ਕੱਪੜੇ ਲੀੜੇ ਪਾਉਣ ਦਾ ਵੀ ਸ਼ੌਂਕ ਨਹੀਂ ਹੁੰਦਾ, ਤੇ ਉਹ ਤਾਂ ਕਮਾ ਕੇ ਸਾਨੂੰ ਲਿਆ ਦਿੰਦੇ ਨੇ ਤੇ ਖਰਚਣਾ ਅਸੀਂ ਹੀ ਹੁੰਦਾ। ਤੇ ਇਹ ਗੱਡੀ ਇਸੇ ਤਰ੍ਹਾਂ ਹੀ ਚੱਲਦੀ ਏ। ਤੇ ਇੱਥੇ ਗੋਂਗਲੂ ਗਲ ਗਏ ਸੀ ਤੇ ਉਹਨਾਂ ਨੂੰ ਮੈਂ ਮਾੜਾ ਜਿਹਾ ਘੋਟ ਕੇ ਇਹਦੇ ਵਿੱਚ ਗੁੜ ਪਾ ਦਿੱਤਾ। ਗੁੜ ਮੈਂ ਇੱਥੇ ਦੋ ਤਿੰਨ ਚਮਚ ਪਾਇਆ ਤੇ ਹੁਣ ਇਹਨੂੰ ਮਿਕਸ ਕਰਕੇ ਥੋੜ੍ਹਾ ਚਿਰ ਪਕਾਵਾਂਗੇ। ਪਕਾਉਣ ਤੋਂ ਬਾਅਦ ਇਹਨੂੰ ਫਿਰ ਘੋਟਾਂਗੇ ਤੇ ਫਿਰ ਇਹਦੇ ਵਿੱਚ ਪਾਵਾਂਗੇ ਆਲਣ। ਤੇ ਆਲਣ ਇੱਥੇ ਮੈਂ ਮੱਕੀ ਦਾ ਪਾ ਰਹੀ ਹਾਂ, ਤਿੰਨ ਚਾਰ ਚਮਚ ਆਲਣ ਲਿਆ ਏ। ਗੈਸ ਚੱਲ ਰਿਹਾ, ਬਿਲਕੁਲ ਮੱਠੇ ਸੇਕ ਤੇ ਚਲਾਇਆ ਹੋਇਆ। ਤੇ ਹੁਣ ਇਹਨੂੰ ਇੱਥੇ ਹੀ ਘੋਟ ਲੈਂਦੇ ਹਾਂ ਫਿਰ ਤੋਂ। ਤੇ ਇਸ ਤੋਂ ਬਾਅਦ ਫਿਰ ਇਹਨੂੰ ਢੱਕਣ ਦੇ ਕੇ ਪੰਜ ਸੱਤ ਮਿੰਟ ਲਈ ਰਿੰਨਾਂਗੇ ਤਾਂ ਜੋ ਜਿਹੜਾ ਮੱਕੀ ਦਾ ਆਟਾ ਆਪਾਂ ਪਾਇਆ ਉਹ ਚੰਗੀ ਤਰ੍ਹਾਂ ਪੱਕ ਜਾਏ। ਤੇ ਮੈਂ ਇਸ ਕੁ ਟਾਈਮ ਇਹਦੇ ਵਿੱਚ ਹਰੀਆਂ ਮਿਰਚਾਂ ਵੀ ਪਾਉਂਦੀ ਹਾਂ, ਪਰ ਮੇਰੇ ਕੋਲ ਹੁਣ ਇਸ ਟਾਈਮ ਹਰੀਆਂ ਮਿਰਚਾਂ ਨਹੀਂ, ਇਸ ਲਈ ਮੈਂ ਇਹਨੂੰ ਇਸੇ ਤਰ੍ਹਾਂ ਹੀ ਰਿੰਨ ਲਿਆ। ਤੇ ਸਾਗ ਲਗਭਗ ਹੁਣ ਬਣ ਗਿਆ ਤੇ ਹੁਣ ਇਹਨੂੰ ਇੱਕ ਸਾਈਡ ਤੇ ਰੱਖਾਂਗੇ ਤੇ ਹੁਣ ਧਰਾਂਗੇ ਕੜਾਹੀ ਜਿਹਦੇ 'ਚ ਆਪਾਂ ਤੜਕਾ ਲਾਣਾ। ਤੇ ਇੱਥੇ ਕੜਾਹੀ ਰੱਖ ਕੇ ਇਹਦੇ ਵਿੱਚ ਮੈਂ ਪਾ ਦਿੱਤਾ ਦੇਸੀ ਘਿਓ ਤੇ ਨਾਲ ਹੀ ਪਾ ਦਿੱਤਾ ਅਦਰਕ ਤੇ ਲਸਣ, ਤੇ ਇਹਨਾਂ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ। ਸਾਗ ਨੂੰ ਜਦੋਂ ਵੀ ਤੜਕਾ ਲਾਈਏ ਦੇਸੀ ਘਿਓ ਦਾ ਤੜਕੇ ਨਾਲੇ ਬਹੁਤ ਹੀ ਸਵਾਦ ਲੱਗਦਾ। ਤੇ ਹੁਣ ਇਹਦੇ ਵਿੱਚ ਪਿਆਜ਼ ਪਾ ਰਹੀ ਹਾਂ। ਤੇ ਲਓ ਜੀ, ਆਵਾਜ਼ ਆਈ ਹੈ ਵੀ ਹਰੀਆਂ ਮਿਰਚਾਂ ਲੈ ਆਂਦੀਆਂ ਨੇ। ਚਲੋ ਜੀ, ਲੈ ਆਂਦੀਆਂ ਨੇ ਤੇ ਹੁਣ ਇਹਨਾਂ ਦਾ ਵੀ ਆਪਾਂ ਕੰਮ ਕਰ ਲੈਂਦੇ ਹਾਂ। ਹੁਣ ਇਹਨਾਂ ਨੂੰ ਆਪਾਂ ਇੱਕ ਵਾਰੀ ਡੁੰਗ ਕੇ ਸਾਰੇ ਇਹਨਾਂ ਦੇ ਡੰਡਲ ਲਾਹ ਲਵਾਂਗੇ ਤੇ ਇਹਨਾਂ ਨੂੰ ਆਪਾਂ ਧੋ ਲਵਾਂਗੇ। ਇੱਥੇ ਮੈਂ ਸਾਗ ਵਿੱਚ ਕੱਲੀਆਂ ਹਰੀਆਂ ਮਿਰਚਾਂ ਹੀ ਪਾਉਣੀਆਂ ਨੇ, ਇਸ ਲਈ ਮੈਂ ਆਪਣੇ ਹਿਸਾਬ ਨਾਲ ਥੋੜ੍ਹੀਆਂ ਜਿਹੀਆਂ ਜ਼ਿਆਦਾ ਮਿਰਚਾਂ ਪਾ ਰਹੀ ਹਾਂ। ਤੁਸੀਂ ਆਪਣੇ ਹਿਸਾਬ ਨਾਲ ਜਿੰਨੀਆਂ ਕੁ ਮਿਰਚਾਂ ਖਾਂਦੇ ਹੋ ਉਨੀਆਂ ਕੁ ਪਾ ਸਕਦੇ ਹੋ। ਤੇ ਇਹ ਸਾਰੀਆਂ ਮਿਰਚਾਂ ਨੂੰ ਹੁਣ ਧੋ ਕੇ ਤੇ ਆਪਾਂ ਚੋਪਰ ਦੇ ਵਿੱਚ ਰਗੜ ਲਾਂਗੇ।
ਜੇ ਮਿਰਚਾਂ ਪਹਿਲਾਂ ਆਈਆਂ ਹੁੰਦੀਆਂ ਤਾਂ ਇਹਨਾਂ ਨੂੰ ਕੱਟ ਕੇ ਹੀ ਮੈਂ ਸਾਗ 'ਚ ਪਾ ਦੇਣਾ ਸੀ ਤੇ ਇਹਨਾਂ ਨੇ ਸਾਗ ਦੇ ਨਾਲ ਹੀ ਗਲ ਜਾਣਾ ਸੀ। ਚਲੋ ਕੋਈ ਗੱਲ ਨਹੀਂ, ਹੁਣ ਇਹਨਾਂ ਨੂੰ ਤੜਕੇ ਦੇ ਵਿੱਚ ਪਾ ਕੇ ਭੁੰਨ ਲਵਾਂਗੇ। ਤੇ ਇੱਥੇ ਪਿਆਜ਼ ਭੁੱਜ ਚੱਲੇ ਆ ਤੇ ਹੁਣ ਇਹਦੇ ਵਿੱਚ ਪਾ ਦਿਆਂਗੇ ਟਮਾਟਰ। ਟਮਾਟਰਾਂ ਨੂੰ ਵੀ ਪਾ ਕੇ ਆਪਾਂ ਚੰਗੀ ਤਰ੍ਹਾਂ ਭੁੰਨ ਲੈਣਾ। ਤੇ ਸਮਾਂ ਹੁਣ ਲਗਭਗ ਚਾਰ ਵੱਜ ਗਏ ਨੇ ਤੇ ਐਂ ਲੱਗਦਾ ਜਿਵੇਂ ਰਾਤ ਪੈ ਗਈ ਹੁੰਦੀ ਏ ਤੇ ਮਸਾਂ ਇੱਥੋਂ ਤੱਕ ਪਹੁੰਚੀਆਂ ਭੱਜਦਿਆਂ ਭਜਾਂਦਿਆਂ। ਤੇ ਹੁਣ ਇਹਦੇ ਵਿੱਚ ਪਾ ਦਿਆਂਗੇ ਹਰੀਆਂ ਮਿਰਚਾਂ। ਹਰੀਆਂ ਮਿਰਚਾਂ ਨੂੰ ਵੀ ਪਾ ਕੇ ਥੋੜ੍ਹਾ ਚਿਰ ਆਪਾਂ ਭੁੰਨਾਂਗੇ, ਕਿਉਂਕਿ ਇਹਦੇ ਵਿੱਚ ਕੱਚਾਪਣ ਜਿਹਾ ਜਿਹੜਾ ਹੁੰਦਾ ਉਹ ਚੰਗੀ ਤਰ੍ਹਾਂ ਨਿਕਲ ਜਾਏ। ਤੇ ਇਸ ਤੋਂ ਬਾਅਦ ਸ਼ੁਰੂ ਕਰਾਂਗੇ ਮੱਕੀ ਦੀ ਰੋਟੀਆਂ ਦਾ ਸਿਲਸਿਲਾ। ਤੇ ਉਹ ਵੀ ਤੁਹਾਨੂੰ ਪਤਾ ਲੰਮਾ ਚੌੜਾ ਕੰਮ ਹੁੰਦਾ ਜਦੋਂ ਚਾਰ ਜੀਆਂ ਦੇ ਫੁਲਕੇ ਲਾਹਣੇ ਹੁੰਦੇ ਨੇ ਤਾਂ। ਤੇ ਤੜਕਾ ਆਪਣਾ ਭੁੱਜ ਗਿਆ ਤੇ ਹੁਣ ਇਹਦੇ ਵਿੱਚ ਆਪਾਂ ਪਾਲਕ ਪਾ ਦਿੰਨੇ ਆ। ਤੇ ਪਾਲਕ ਜਿੰਨੀ ਵੀ ਮੈਂ ਕੱਟੀ ਸੀ ਸਾਰੀ ਪਾ ਦਿੱਤੀ ਏ ਤੇ ਹੁਣ ਇਹਨੂੰ ਭੁੰਨ ਲਾਂਗੇ। ਤੁਸੀਂ ਦੇਖਿਓ, ਦੇਖਣ ਨੂੰ ਜ਼ਿਆਦਾ ਲੱਗ ਰਹੀ ਏ, ਪਰ ਥੋੜ੍ਹੀ ਦੇਰ ਦੇ ਵਿੱਚ ਇਹਨੇ ਬੈਠ ਜਾਣਾ ਤੇ ਇਹ ਪਾਲਕ ਬਿਲਕੁਲ ਹੀ ਥੋੜ੍ਹੀ ਜਿਹੀ ਹੋ ਜਾਣੀ ਹੈ। ਆ ਦੇਖੋ ਜੀ, ਇਹ ਬਿਲਕੁਲ ਹੀ ਬੈਠ ਗਈ ਹੈ ਤੇ ਭੁੱਜ ਵੀ ਗਈ ਏ। ਚਾਰ ਪੰਜ ਮਿੰਟ ਪਾਲਕ ਭੁੰਨਣ ਤੋਂ ਬਾਅਦ ਇਹਦੇ ਵਿੱਚ ਆਪਾਂ ਧਨੀਆ ਵੀ ਪਾ ਦੇਣਾ। ਥੋੜ੍ਹਾ ਜਿਹਾ ਧਨੀਆ ਵੀ ਪਾ ਦਿਆਂਗੇ ਤੇ ਇਹਨੂੰ ਵੀ ਆਪਾਂ ਭੁੰਨ ਲਾਂਗੇ। ਗੋਂਗਲੂਆਂ ਦੇ ਸਾਗ ਨੂੰ ਵੀ ਓਨੇ ਨੂੰ ਹੀ ਤੜਕਾ ਲਾਵਾਂਗੇ ਜਿੰਨਾ ਆਪਾਂ ਖਾਣਾ, ਬਾਕੀ ਸਾਗ ਨੂੰ ਆਪਾਂ ਰੱਖ ਦਿਆਂਗੇ, ਫਿਰ ਜਦੋਂ ਦੁਬਾਰਾ ਖਾਣਾ ਹੋਏਗਾ ਫਿਰ ਦੁਬਾਰਾ ਤੜਕਾ ਲਾ ਲਵਾਂਗੇ। ਤੇ ਇਸ ਲਈ ਹੁਣ ਇਹ ਆਪਣਾ ਤੜਕਾ ਹੋ ਗਿਆ ਤਿਆਰ ਤੇ ਇਹਦੇ ਵਿੱਚ ਆਪਾਂ ਓਨਾ ਕੁ ਸਾਗ ਪਾ ਲੈਂਦੇ ਹਾਂ ਜਿੰਨਾ ਕੁ ਆਪਾਂ ਖਾਣਾ। ਬਾਕੀ ਸਾਗ ਨੂੰ ਆਪਾਂ ਫਰਿੱਜ ਵਿੱਚ ਲਗਾ ਦਿਆਂਗੇ। ਤੇ ਦੇਖੋ ਕਿੰਨਾ ਸੋਹਣਾ ਰੰਗ ਆਇਆ ਸਾਗ ਦਾ। ਤੇ ਤਿੰਨ ਚਾਰ ਮਿੰਟ ਹੋਰ ਇਹਨੂੰ ਪਕਾ ਲੈਂਦੇ ਹਾਂ। ਬਹੁਤ ਸਾਰੇ ਘਰਾਂ ਵਿੱਚ ਗੋਂਗਲੂਆਂ ਦਾ ਮਿੱਠਾ ਸਾਗ ਬਣਾਇਆ ਜਾਂਦਾ ਤੇ ਉਹ ਸਾਗ ਕਿਵੇਂ ਬਣਦਾ ਉਹ ਰੈਸਪੀ ਆਪਣੇ ਚੈਨਲ ਤੇ ਪਈ ਹੋਈ ਹੈ, ਤੁਸੀਂ ਜਾ ਕੇ ਦੇਖ ਸਕਦੇ ਹੋ। ਤੇ ਇਸ ਸਾਗ ਦੇ ਨਾਲ ਸਵਾਦ ਲੱਗਦੀ ਮੱਕੀ ਦੀ ਰੋਟੀ। ਤੇ ਮੱਕੀ ਦੀ ਰੋਟੀ ਕਿਵੇਂ ਪਕਾਣੀ ਹੈ ਤੇ ਉਹਨੂੰ ਕਿੰਨੇ ਤਰ੍ਹਾਂ ਨਾਲ ਪਕਾ ਸਕਦੇ ਹਾਂ, ਇਹ ਵੀ ਰੈਸਪੀ ਆਪਣੇ ਚੈਨਲ ਤੇ ਪਈ ਏ, ਤੁਸੀਂ ਜਾ ਕੇ ਉਹਨੂੰ ਵੀ ਵੇਖ ਸਕਦੇ ਹੋ। ਤੇ ਹੁਣ ਆ ਗਿਆ ਸਰਵਿੰਗ ਦਾ ਟਾਈਮ ਤੇ ਇੱਥੇ ਮੈਂ ਕੌਲੀ ਵਿੱਚ ਪਾ ਰਹੀ ਹਾਂ ਸਾਗ ਤੇ ਨਾਲ ਪਾਵਾਂਗੇ ਮੱਖਣ। ਮੱਖਣ ਵੀ ਥੋੜ੍ਹਾ ਜ਼ਿਆਦਾ ਹੋਵੇ ਤਾਂ ਉਹ ਵਧੀਆ। ਤੇ ਨਾਲ ਖਾਵਾਂਗੇ ਆਪਾਂ ਮੱਕੀ ਦੀਆਂ ਰੋਟੀਆਂ, ਥੋੜ੍ਹੀਆਂ ਜਿਹੀਆਂ ਮੂਲੀਆਂ ਰਗੜੀਆਂ ਨੇ ਵਿੱਚ ਮਾੜਾ ਜਿਹਾ ਧਨੀਆ ਪਾ ਕੇ, ਤੇ ਨਾਲ ਹੀ ਲਵਾਂਗੇ ਆਪਾਂ ਨਿੰਬੂ ਦਾ ਅਚਾਰ ਤੇ ਲੱਸੀ ਦਾ ਛੰਨਾ ਰੱਖ ਲਿਆ। ਕਿਵੇਂ ਲੱਗੀ ਤੁਹਾਨੂੰ ਅੱਜ ਦੀ ਇਹ ਰੈਸਪੀ ਜ਼ਰੂਰ ਦੱਸਣਾ ਤੇ ਜੇ ਵਧੀਆ ਲੱਗੀ ਹੈ ਤਾਂ ਲਾਈਕ ਜ਼ਰੂਰ ਕਰਨਾ ਤੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰਨਾ। ਤੇ ਇਸੇ ਤਰ੍ਹਾਂ ਦੀਆਂ ਪੇਂਡੂ ਗੱਲਾਂ ਤੇ ਪੇਂਡੂ ਰੈਸਪੀਜ਼ ਦੇ ਲਈ ਮੇਰੇ ਨਾਲ ਜੁੜੇ ਰਹਿਣਾ ਤੇ ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।